ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਮਿੱਤਰਾਂ ਨੂੰ, ਪੰਜਾਬ ਵਾਸੀਆਂ ਨੂੰ, ਐਨ ਆਰ ਆਈ ਵੀਰਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਪ੍ਰੀਤ ਸਿੰਘ ਸੇਵਾਦਾਰ, ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪੰਜਾਬ। ਮਿਸ਼ਨ ਹਰਿਆਲੀ ਦੇ ਤਹਿਤ ਜਿਹੜਾ ਉਹ ਪੰਜਾਬ ਸਰਕਾਰ ਤੇ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਜਿਹੜਾ ਬੂਟਾ ਉਹ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ ਗਰਾਊਂਡ, ਦਾਣਾ ਮੰਡੀ, ਕਬੱਡੀ ਦਾ ਗਰਾਊਂਡ, ਗਊਸ਼ਾਲਾ, ਕਬਰਿਸਤਾਨ, ਹੋਰ ਜਿੱਥੇ ਜਿੱਥੇ ਵੀ ਖਾਲੀ ਜਗ੍ਹਾ ਪਈਆਂ ਵਾ ਤੇ ਬੂਟਿਆਂ ਦੀ ਰਿਕੁਆਇਰਮੈਂਟ ਆ, ਉੱਥੇ ਇਹ ਜਿਹੜਾ ਲਾਇਆ ਜਾ ਰਿਹਾ ਵਾ। ਤੇ ਬਹੁਤ ਜਿਹੜਾ ਵਧੀਆ ਉਪਰਾਲਾ ਲੋਕ ਭਲਾਈ ਆਰਮੀ ਗਰੁੱਪ ਦੀ ਜਿਹੜੀ ਹਿੱਸੇ ਸੇਵਾ ਆਈ ਆ ਤੇ ਸਾਰੇ ਸੇਵਾਦਾਰ ਨਾ ਕਿ ਇਹਨੂੰ ਲਾਉਣ ਤੱਕ ਸੀਮਤ ਹੈ, ਹਫ਼ਤੇ 'ਚ ਦੋ ਦਿਨ ਤਿੰਨ ਦਿਨ ਪਾਣੀ, ਖਾਦ, ਸਾਂਭ ਸੰਭਾਲ ਤੇ ਸਾਰੀ ਸੇਵਾ ਜਿਹੜੀ ਆ ਉਹ ਲੋਕ ਭਲਾਈ ਆਰਮੀ ਗਰੁੱਪ ਨੇ ਇਹ ਸੇਵਾ ਚੱਕੀ ਆ। ਤੇ ਸਾਰੇ ਸੇਵਾਦਾਰਾਂ ਦਾ, ਸਾਰੇ ਵਲੰਟੀਅਰਾਂ ਦਾ ਜਿਹੜੇ ਨਾਲ ਸਾਡੇ ਸੇਵਾ ਕਰਾਉਂਦੇ ਆ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਨਗਰ ਨਿਵਾਸੀਆਂ ਦਾ ਧੰਨਵਾਦ, ਇਲਾਕਾ ਨਿਵਾਸੀਆਂ ਦਾ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਵੱਧ ਤੋਂ ਵੱਧ ਬੂਟੇ ਲਾਉਣ ਦਾ ਜਿਹੜਾ ਉਪਰਾਲਾ ਉਹਨਾਂ ਨੇ ਬਲਾਕ ਨੂੰ ਅਗਾਂਹ ਪਿੰਡਾਂ ਨੂੰ ਦਿੱਤਾ ਆ। ਤੇ ਇਹ ਜਿਹੜਾ ਪਾਣੀ ਵੀ ਆ ਪਿੰਡ ਦੇ ਵਿੱਚ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਆਰ ਓ ਸਿਸਟਮ ਲੱਗਾ ਹੋਇਆ ਤੇ ਡੂੰਘਾ ਸਾਢੇ ਸੱਤ ਸੌ ਵਾਲਾ ਬੋਰ ਕੀਤਾ ਹੋਇਆ ਤੇ ਪਾਣੀ ਵੀ ਜਿਹੜਾ ਅਸੀਂ ਉਹ ਵਧੀਆ ਸਾਢੇ ਸੱਤ ਸੌ ਵਾਲੇ ਬੋਰ ਦਾ ਜਿਹੜਾ ਭਰ ਕੇ ਲਿਆ ਕੇ ਲਾ ਰਹੇ ਹਾਂ ਤਾਂ ਜੋ ਬੂਟਿਆਂ ਦੀ ਗਰੋਥ ਆ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਹੋਵੇ ਤੇ ਬਹੁਤ ਛੇਤੀ ਛੇਤੀ ਇਹ ਵੱਧ ਕੇ ਵੱਡੇ ਹੋ ਜਾਣ। ਤੇ ਸਾਡੀ ਸੰਸਥਾ ਵੱਲੋਂ ਸਰਕਾਰ ਦੇ ਦਿੱਤੇ ਬੂਟਿਆਂ ਤੋਂ ਇਲਾਵਾ ਵੀ ਹੋਰ ਜਿਹੜਾ ਪੰਜ ਛੇ ਸੌ ਬੂਟਾ ਉਹ ਨਾਲ ਲਿਆ ਕੇ ਤੇ ਐਡ ਕਰਕੇ ਲਾਇਆ ਜਾ ਰਿਹਾ ਵਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।